ਇਤਿਹਾਸਕ ਕਸਬਾ ਧਿਆਨਪੁਰ ਨਜ਼ਦੀਕੀ ਪਿੰਡ ਚੰਦੂ ਸੂਜਾ ਦੇ ਭੱਠੇ ਤੇ ਇੱਟਾਂ ਬਣਾਉਣ ਦੀ ਵਰਤੋਂ ਲਈ ਪੁੱਟੇ ਗਏ ਟੋਏ ਦੇ ਵਿੱਚ ਡੁੱਬਣ ਨਾਲ ਦੋ ਬੱਚਿਆਂ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਬੱਚਿਆਂ ਦੀ ਮਾਂ ਨੇ ਦੱਸਿਆ ਕਿ ਬੀਤੀ 15 ਅਗਸਤ ਸ਼ਾਮ ਨੂੰ ਉਹਨਾਂ ਦੇ ਦੋਵੇਂ ਬੱਚੇ ਖੇਡ ਰਹੇ ਸਨ ਅਤੇ ਖੇਡਦੇ-ਖੇਡਦੇ ਉਹ ਗੁੰਮ ਹੋ ਗਏ। ਉਹਨਾਂ ਦੇ ਵੱਲੋਂ ਬੱਚਿਆਂ ਦੀ ਇੱਧਰ-ਉੱਧਰ ਭਾਲ ਕੀਤੀ ਗਈ, ਬੱਚੇ ਉਹਨਾਂ ਨੂੰ ਨਹੀਂ ਮਿਲੇ। ਦੇਰ ਰਾਤ ਉਹਨਾਂ ਵੱਲੋਂ ਪੁਲਿਸ ਚੌਂਕੀ ਕਾਲਾ ਅਫਗਾਨਾ ਵਿਖੇ ਬੱਚਿਆਂ ਦੇ ਗੁੰਮ ਹੋਣ ਦੀ ਸੂਚਨਾ ਦੇ ਦਿੱਤੀ ਗਈ। ਪੁਲਿਸ ਵੱਲੋਂ ਵੀ ਬੱਚਿਆਂ ਦੀ ਕਾਫੀ ਭਾਲ ਕੀਤੀ ਗਈ, ਪਰ ਬੱਚੇ ਨਹੀਂ ਮਿਲੇ ਅਤੇ ਬੀਤੇ ਕੱਲ ਤਕਰੀਬਨ ਸਵੇਰੇ 9 ਵਜੇ ਦੇ ਨਾਲ ਜਦੋਂ ਉਹ ਬੱਚਿਆਂ ਦੀ ਭਾਲ ਕਰ ਰਹੇ ਸਨ ਤਾਂ ਭੱਠੇ ਤੋਂ ਹੀ ਪਾਣੀ ਨਾਲ ਭਰੇ ਇੱਕ ਟੋਏ ਦੇ ਵਿੱਚ ਦੋਵਾਂ ਬੱਚਿਆਂ ਦੀਆਂ ਮ੍ਰਿਤਕ ਦੇਹਾਂ ਮਿਲ ਗਈਆਂ। ਮ੍ਰਿਤਕ ਬੱਚਿਆਂ ਦੀ ਮਾਂ ਰੋਜ਼ੀ ਨੇ ਦੱਸਿਆ ਕਿ ਜੇਕਰ ਬਰਸਾਤਾਂ ਦੇ ਮੌਸਮ ਵਿੱਚ ਕੰਮ ਬੰਦ ਹੋਣ ਕਰਕੇ ਭੱਠਾ ਮਾਲਕ ਵੱਲੋਂ ਖੱਡੇ ਬੰਦ ਕੀਤੇ ਹੁੰਦੇ ਤਾਂ ਉਹਨਾਂ ਦੇ ਦੋਵੇਂ ਬੱਚੇ ਮ੍ਰਿਤਕ ਨਾ ਹੁੰਦੇ। ਮ੍ਰਿਤਕ ਬੱਚਿਆਂ ਦੀ ਮਾਂ ਦੇ ਵੱਲੋਂ ਭੱਠਾ ਮਾਲਕ ਦੀ ਲਾਪਰਵਾਹੀ ਨੂੰ ਬੱਚਿਆਂ ਦੀ ਮੌਤ ਦਾ ਕਸੂਰਵਾਰ ਠਹਿਰਾਇਆ ਜਾ ਰਿਹਾ ਹੈ।
ਹਾਂਜੀ, ਕੀ ਨਾਂ ਤੁਹਾਡਾ?
ਰੱਜੀ।
ਕਿਹੜਾ ਪਿੰਡ ਆ?
ਚੰਦੂ ਸੁਜਾ।
ਤੇ ਕੀ ਵਾਕਿਆ ਹੈ ਜਿਹੜਾ?
ਸਾਡੇ ਬੱਚੇ ਆਏ ਪਿੜਾਂ ਵੱਲ ਖੇਡਣ ਵਾਸਤੇ, ਬਾਅਦ ਚ ਇੱਧਰ ਵਾਪਸ ਗਏ ਨਹੀਂ। ਅਸੀਂ ਲੱਭਦੇ ਰਹੇ, ਨਹੀਂ ਲੱਭੇ। ਫਿਰ ਰਿਪੋਰਟ ਕੀਤੀ ਕਾਲੇ ਖਾਨੇ।
ਕਿੱਦਣ ਦੀ ਗੱਲ ਹੈ ਜਿਹੜਾ ਬੱਚੇ ਗੁੰਮ ਹੋਏ?
ਇਹ 12 15 ਤਰੀਕ ਦੀ। 15 ਤਰੀਕ ਨੂੰ ਫਿਰ ਅਗਲੇ ਦਿਨ ਪੁਲਿਸ ਰਾਤ ਆਈ ਆ, ਸੁਬਾਹ ਵੀ ਆਈ, ਫਿਰ 9 ਵਜੇ ਲੱਭੇ ਸਾਨੂੰ ਸਾਡੇ ਬੱਚੇ, ਇਹਦੇ ਵਿੱਚੋਂ ਡੁੱਬੇ ਕੱਢੇ ਉਹਨਾਂ ਨੇ।
ਕਿੰਨੇ ਕਿੰਨੇ ਸਾਲ ਦੇ ਬੱਚੇ?
12 ਸਾਲ ਦੀ ਲੜਕੀ, 13 ਸਾਲ ਦਾ ਲੜਕਾ।
ਕੀ ਨਾਂ ਹੈ ਬੱਚਿਆਂ ਦਾ?
ਪ੍ਰਿੰਸ ਲੜਕੇ ਦਾ ਨਾਂ, ਕੁੜੀ ਦਾ ਨਾਂ ਲక్ష్ਮੀ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਉਹਨਾਂ ਨੇ ਇਹੋ ਲੱਭਿਆ, ਮੇਰਾ ਨਾਂ ਲਗਾ ਲਾਈ ਜਾਂਦੀ ਆ, ਤੂੰ ਨਹੀਂ ਸੁੱਟਿਆ।
ਤੇ ਫਿਰ ਕੱਲ ਬੱਚਿਆਂ ਦਾ ਪੋਸਟਮਾਰਟਮ ਹੋਇਆ?
ਹਾਂਜੀ, ਹੋਇਆ।
ਤੇ ਹੁਣ ਕਿੱਥੇ ਨੇ ਉਹ ਲਾਸ਼ਾਂ, ਕਿੱਥੇ ਨੇ?
ਲਾਸ਼ਾਂ ਕਰ ਦਿੱਤਾ ਉਹਨਾਂ, ਸੰਸਕਾਰ ਕਰ ਦਿੱਤਾ।
ਕਿੰਨੇ ਸਾਲਾਂ ਤੋਂ ਇਸ ਜਿਹੜਾ ਭੱਠੇ ਤੇ ਰਹਿ ਰਹੇ ਜੀ?
13 ਸਾਲ ਦੇ। ਭੱਠੇ ਵਾਲੇ ਨੇ ਪੁੱਟਿਆ ਵਾ ਟੋਆ ਤੇ ਇਹਨਾਂ ਦਾ ਫਰਜ਼ ਬਣਦਾ ਸੀ ਨਾ ਬੰਦ ਕਰਾਉਣਾ। ਤੇ ਜੇ ਸੁੱਕਾ ਹੁੰਦਾ ਤੇ ਫਿਰ ਬਚ ਜਾਂਦੇ, ਤੇ ਜੇ ਪਾਣੀ ਵਿੱਚ ਭਰਿਆ, ਇਹਨਾਂ ਦਾ ਵੀ ਲਾਪਰਵਾਹੀ ਆ। ਇਹ ਬੰਦ ਕਰਦੇ ਟੋਏ ਨੂੰ ਜਦੋਂ ਫੇਰ ਬੰਦ ਹੋ ਗਈ ਆ।
ਜਦੋਂ ਪਤੇਰ ਬੰਦ ਹੈ ਵਾਕਿਆ ਤੁਹਾਡੀ
ਆਹ ਬੰਦ ਹੋ ਗਈ ਤੇ ਬੰਦ ਕਰ ਦਿੰਦੇ। ਇਹਨਾਂ ਦੀ ਲਾਪਰਵਾਹੀ ਨਾਲ ਬੱਚੇ ਗਏ ਸਾਡੇ, ਨਹੀਂ ਤੇ ਇੱਧਰ ਕभी ਆਏ ਨਹੀਂ।
ਕੀ ਮੰਗ ਕਰਦੇ ਸਰਕਾਰ ਤੋਂ?
ਅਸੀਂ ਆਪ ਗਰੀਬ ਹੈ ਤੇ ਪਤੀ ਮੇਰਾ ਉਂਝ ਨਹੀਂ ਹੈਗਾ ਸਿਰ ਤੇ, ਛੋਟੇ ਛੋਟੇ ਬੱਚੇ, ਕਿੱਦਾਂ ਜ਼ਿੰਦਗੀ ਬਿਤਾਊਂ ਮੈਂ ਇਤਨੀ? ਹਾਂਜੀ।
ਇਹ ਜਿਹੜੇ ਬੱਚੇ ਜਿਹੜੇ ਸੈਕੰਡ ਮੈਰਿਜ ਵਿੱਚ?
ਇਹ ਮੇਰੇ ਘਰ ਵਾਲੇ ਦੇ। ਹਾਂਜੀ।
ਕੀ ਮੰਗ ਕਰਦੇ ਹੁਣ ਆਪਾਂ ਪ੍ਰਸ਼ਾਸਨ ਤੋਂ ਕੀ?
ਮੈਂ ਤੁਹਾਨੂੰ ਪਤਾ ਬੱਚੇ ਛੋਟੇ ਛੋਟੇ ਸਾਡੇ, ਕਿੱਦਾਂ ਹੀ ਗੁਜ਼ਾਰਾ ਕਰਾਂਗੇ, ਕਿੱਦਾਂ ਪਾਲੂੰ ਬੱਚੇ ਛੋਟੇ ਮੈਂ।
ਇੱਕ 2 ਸਾਲ ਦੀ ਹੈਗੀ।
ਇੱਕ 2 ਸਾਲ ਦੀ ਹੈ, ਇੱਕ 5 ਸਾਲ ਦੀ ਹੈ।
ਇਹ ਸਕੂਲ ਨਹੀਂ ਜਾਂਦੇ ਬੱਚੇ ਜਿਹੜੇ?
ਨਾ, ਬੱਚੇ ਨਹੀਂ ਸਕੂਲੇ ਜਾਂਦੇ, ਨਾ ਪਿਓ ਪੂਰਾ ਹੋ ਗਿਆ ਤੇ ਫਿਰ ਕੰਮ ਮੇਰੇ ਨਾਲ ਕਰਾਉਂਦੇ ਸੀ ਭੱਠੇ ਤੇ, ਤੇ ਮੈਂ ਇਕੱਲੀ ਕਿੱਦਾਂ ਕਰ ਲਵਾਂਗੀ ਕੰਮ?
ਪਿੱਛੋਂ ਤੁਸੀਂ ਕਹਿੰਦੇ 13 ਸਾਲ ਤੋਂ ਚੰਦੂ ਸੂਜੇ ਭੱਠੇ, ਪਿੱਛੋਂ ਕਿੱਥੋਂ ਤੋਂ ਰਹਿਣ ਵਾਲੇ ਜੀ?
ਪਿੱਛੋਂ ਪੇਕੇ ਮੇਰੇ?
ਨਹੀਂ ਨਹੀਂ, ਪਿੱਛੇ ਜਿਹੜੇ ਤੁਹਾਡੇ ਜਿਹੜੇ ਸਹੁਰੇ ਕਿੱਥੋਂ ਰਹਿਣ?
ਉਹ ਚਾਟੀ ਪਿੰਡ।
ਚਾਟੀ ਦੇ।
ਠੀਕ।
ਗੋਬਿੰਦ ਜੀ।
ਕਿਹੜਾ ਭੱਠਾ ਹੈ?
ਚੰਦੂ ਸੁੱਜਾ। ਸਰ, ਅਸੀਂ ਤੇ ਸਵੇਰੇ 9 ਵਜੇ ਆਉਂਦੇ ਹਾਂ ਅਤੇ ਸ਼ਾਮ ਨੂੰ 6 ਵਜੇ ਅਸੀਂ ਆਪਣੇ ਘਰ ਚਲੇ ਜਾਂਦੇ ਹਾਂ ਅਤੇ 7 ਵਜੇ ਤੱਕ ਤਾਂ ਬੱਚੇ ਉਹ ਜਿਹੜਾ ਇਹਨਾਂ ਦਾ ਜਮਾਂਦਾਰ ਹੈ ਮੇਨ, 7 ਵਜੇ ਤੱਕ ਉਹ ਕਹਿੰਦਾ ਮੈਂ ਵੇਖਿਆ ਠੀਕ ਠਾਕ ਸੀ। ਅਤੇ ਉਹ ਤੋਂ ਬਾਅਦ ਦੀ ਕੀ ਗੱਲ ਹੋਈ ਤੇ ਸਾਨੂੰ ਇਸ ਚੀਜ਼ ਬਾਰੇ ਤਾਂ ਪਤਾ ਨਹੀਂ ਲੱਗਦਾ।
ਤੇ ਸਰ, ਜਦੋਂ ਅੱਜ ਕੱਲ੍ਹ ਮਤਲਬ ਕੰਮ ਬੰਦ ਆ ਇੱਟਾਂ ਦਾ ਹਨਾ, ਤੇ ਜੋ ਸਰ ਟੋਇਆ ਪੂਰਿਆ ਹੁੰਦਾ ਤੇ ਇਹ ਹਾਦਸਾ ਜਿਹੜਾ ਨਹੀਂ ਵਾਪਰ ਸਕਦਾ?
ਹਾਂਜੀ। ਹਾਂਜੀ। ਨਹੀਂ, ਇਹਦਾ ਕੋਈ ਰੀਜਨ ਨਹੀਂ ਹੈ ਟੋਏ ਦਾ। ਇਹ ਤਾਂ ਜਦੋਂ ਦਾ 40 40 45 ਸਾਲ ਹੋ ਗਏ ਭੱਠੇ ਨੂੰ, ਟੋਇਆ ਇਸ ਤਰ੍ਹਾਂ ਹੀ ਹੈ ਸ਼ੁਰੂ ਤੋਂ ਹੀ ਹੈ। ਮਤਲਬ ਸਾਡੇ ਇੱਕ ਭੱਠੇ 'ਚ ਨਹੀਂ ਹੈ, ਤਕਰੀਬਨ ਸਾਰਿਆਂ 'ਚ ਹੁੰਦਾ ਵਾ। ਉਹਦਾ ਨਹੀਂ, ਇਹ ਚੱਕਰ ਨਹੀਂ ਹੁੰਦਾ ਵਾ। ਮੰਨ ਲਓ ਸਭ ਸਟਾਰਟਿੰਗ ਦੇ ਸ਼ੁਰੂ ਦੇ ਵਿੱਚ ਸਾਰੇ ਟੋਏ ਹੁੰਦੇ ਆ ਭੱਠੇ ਦੇ ਵਿੱਚ। 40 ਸਾਲ ਹੋ ਗਏ, 45 ਸਾਲ ਹੋ ਗਏ, ਇਸ ਤਰ੍ਹਾਂ ਹੀ ਚੱਲਦਾ ਕੰਮ ਹੈ ਭੱਠੇ ਦਾ। ਅਤੇ ਹਾਦਸਾ ਅੱਜ ਤੱਕ ਤਾਂ ਕਦੇ ਕੋਈ ਹੋਇਆ ਨਹੀਂ। ਇਹ ਤਾਂ ਹੁਣ ਕਿਸਮਤ ਮਾੜੀ ਜਾਂ ਕੀ ਚੱਕਰ ਆ। ਬੱਚੇ ਅਕਸਰ ਖੇਡਦੇ ਰਹਿੰਦੇ ਇੱਥੇ, ਬੱਚੇ ਤਾਂ ਅਕਸਰ ਖੇਡਦੇ। ਇਹ ਤਾਂ ਫਿਰ ਪਰਿਵਾਰ ਨੂੰ ਵੀ ਦੇਖਣਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਦੀ ਕੇਅਰ ਕਰੀਏ।
ਤੁਸੀਂ ਕਿੰਨੇ ਚਿਰ ਤੋਂ ਇੱਥੇ ਕੰਮ ਕਰ ਰਹੇ ਹੋ?
ਹਾਂਜੀ।
ਇੱਥੇ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਇੱਥੇ ਮੈਨੂੰ 2 ਸਾਲ ਹੋ ਗਏ।
ਤੁਹਾਨੂੰ ਲੱਗਦਾ ਨਹੀਂ ਕਿ ਬੱਚੇ ਜਵਾਨ ਸੀਗੇ, ਉਹਨਾਂ ਨੂੰ ਅਸੀਂ ਸਕੂਲੇ ਭੇਜਦੇ 10 ਸਾਲ ਹੀ, ਅਸੀਂ ਬਾਲ ਮਜ਼ਦੂਰੀ ਵੀ ਕਰਾਉਂਦੇ ਸੀ ਉਹਨਾਂ ਕੋਲ?
ਹਾਂਜੀ। ਨਹੀਂ, ਕੋਈ ਬਾਲ ਮਜ਼ਦੂਰੀ ਨਹੀਂ। ਸਾਡੇ ਕੋਲ ਆਏ ਆ, ਹੁਣ 3 ਮਹੀਨੇ ਹੋ ਗਏ ਆ। ਇਹਨਾਂ ਦੇ ਡੈਡੀ ਦੀ ਡੈਥ ਹੋ ਗਈ 3 ਮਹੀਨੇ ਪਹਿਲਾਂ।
ਉਹ ਕਹਿੰਦੀ 12 ਸਾਲ ਤੋਂ ਹੀ ਮੈਂ ਇੱਥੇ ਕੰਮ
ਮੈਂ ਦੱਸ ਦਿੰਦਾ ਵਾਂ, ਇੱਥੋਂ ਛੱਡ ਕੇ ਚਲੇ ਗਏ, ਇਹ ਚਲੇ ਗਏ ਮੱਦੀਪੁਰੇ ਭੱਠੇ 'ਤੇ। ਇੱਧਰ ਹੈਗਾ ਫਤਿਹਗੜ੍ਹ ਚੂੜੀਆਂ ਰੋਡ 'ਤੇ ਮੱਦੀਪੁਰਾ ਭੱਠਾ, ਉੱਥੇ ਚਲੇ ਗਏ ਆ। ਅਤੇ ਅਸੀਂ ਜਦੋਂ ਇਹਦਾ ਡੈਡੀ ਦੀ ਡੈਥ ਹੋ ਗਈ ਅਤੇ ਫਿਰ ਇਹਨਾਂ ਦਾ ਜਿਹੜਾ ਜਮਾਂਦਾਰ ਆ ਮੇਨ, ਇਹਨਾਂ ਦੀ ਰਿਸ਼ਤੇਦਾਰੀ ਆ, ਉਹ ਸਾਡੇ ਕੋਲ ਆਇਆ, ਕਹਿੰਦਾ ਬਾਊ ਜੀ, ਉੱਥੇ ਉਹਨਾਂ ਨੂੰ ਕੋਈ ਨਹੀਂ ਪੁੱਛਣ ਡਿਆ, ਰੋਟੀ ਪਾਣੀ ਤੋਂ ਹੈਗੇ ਆ, ਰੋਟੀ ਪਾਣੀ ਨਹੀਂ ਮਿਲਣ ਡਿਆ। ਸਾਡੇ ਮਾਲਕ ਜਿਹੜੇ ਆ ਚੰਗੇ ਆ, ਉਹਨਾਂ ਨੇ ਕਿਹਾ ਚੱਲ ਯਾਰ ਕੋਈ ਨਹੀਂ, ਇੱਥੇ ਲਿਆ, ਮਾੜਾ ਮੋਟਾ ਆਪਣਾ ਕੰਮ ਕਰਨਗੇ, ਨਾਲ ਰੋਟੀ ਪਾਣੀ ਖਾਈ ਜਾਣਗੇ। ਅਸੀਂ ਤਾਂ ਵਧੀਆ ਕੀਤਾ, ਅਸੀਂ ਕੋਈ ਮਾੜਾ ਤਾਂ ਨਹੀਂ ਕੀਤਾ ਉਹਨਾਂ ਨਾਲ।
ਤੇ ਪੁਲਿਸ ਨੇ ਸਰ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਨੇ ਕਾਰਵਾਈ ਉਹ ਕੀਤੀ ਹੈ, ਬੱਚੇ ਉਹਨਾਂ ਨੇ ਕਰਕੇ ਤੇ ਪੋਸਟਮਾਰਟਮ ਕਰਾ ਲਿਆ ਅਤੇ ਕੱਲ੍ਹ ਦੀ ਪਰਿਵਾਰ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕੀਤਾ। ਪੁਲਿਸ ਵੀ ਆਏ, ਪੁਲਿਸ ਵਾਲੇ ਵੀ ਆਏ, ਕਾਮਰੇਡ ਦੇ ਪ੍ਰਧਾਨ ਵੀ ਸੀਗੇ, ਉਹਨਾਂ ਦੀ ਸਹਿਮਤੀ ਨਾਲ ਅਸੀਂ ਸੰਸਕਾਰ ਕਰਤਾ।